ਹਾਂਜੀ, ਸਤਿ ਸ੍ਰੀ ਅਕਾਲ। ਸਨੀ ਇੰਨਕਲੇਵ ਇੱਕ ਸੌ ਪੱਚੀ ਸੈਕਟਰ ਦੇ ਵਿੱਚ ਬਹੁਤ ਹੀ ਸੁੰਦਰ ਲੋਕੇਸ਼ਨ ਦੇ ਵਿੱਚ, ਬਹੁਤ ਹੀ ਸੁੰਦਰ ਏਰੀਆ ਦੇ ਵਿੱਚ ਬਣੀ ਹੋਈ ਕੋਠੀ ਲੈ ਕੇ ਆਏ ਆ। ਜਿਹੜਾ ਏਰੀਆ ਇਹਦਾ ਇੱਕ ਸੌ ਅਠਾਈ ਗਜ਼ ਦਾ। ਤੇ ਕੈਮਰੇਮੈਨ ਨੂੰ ਕਹੂੰਗਾ ਵੀ ਸਭ ਤੋਂ ਪਹਿਲਾਂ ਜਿਹੜਾ ਇਹਦਾ ਫਰੰਟ ਹੈ, ਉਹਦੀ ਜਿਹੜੀ ਲੋਕੇਸ਼ਨ ਹੈ ਉਹ ਦਿਖਾਉਣ, ਜਿਹੜਾ ਬਹੁਤ ਹੀ ਸੁੰਦਰ ਜਿਹੜੀ ਲੋਕੇਸ਼ਨ ਹੈ। ਤੇ ਇਹਦੇ ਓਪੋਜਿਟ ਗੱਲ ਕਰਾਂ ਮੈਂ, ਮਤਲਬ ਕਿ ਵੀ ਜਿਹੜੇ ਘਰ ਬਣੇ ਹੋਏ ਆ ਬਹੁਤ ਹੀ ਆਲੀਸ਼ਾਨ ਬਾਈ, ਜਿਹੜੇ ਰਿਹਾਇਸ਼ੀ ਏਰੀਆ ਇੰਨਾ ਸੋਹਣਾ ਤੇ ਸ਼ਾਂਤਮਈ ਹੈ ਬਾਈ, ਬਹੁਤ ਵਧੀਆ। ਤੇ ਆਓ ਆਪਾਂ ਹੁਣ ਅੰਦਰ ਦਿਖਾਈਏ। ਇਹਦਾ ਜੇ ਗੱਡੀ ਖੜਾਉਣ ਦਾ ਜਿਹੜੀ ਆ ਪਾਰਕਿੰਗ ਹੈ, ਤਾਂ ਬਹੁਤ ਜਿਹੜੀ ਵੱਡੀ ਤੋਂ ਵੱਡੀ ਗੱਡੀ ਅੰਦਰ ਜਿਹੜੀ ਖੜਦੀ ਹੈ। ਬਾਕੀ ਬਾਹਰ ਵੀ ਪਾਰਕਿੰਗ ਹੈ, ਦੋ ਪਾਰਕਿੰਗਾਂ ਨੇ। ਆਜੋ ਆਪਾਂ ਹੁਣ ਐਂਟਰ ਹੋਈਏ ਇੱਥੋਂ। ਇਹ ਸਾਰਾ ਅੰਦਰ ਦਾ ਵਿਊ ਆ ਗਿਆ। ਆ ਜਿਹੜਾ ਡਰਾਇੰਗ ਰੂਮ ਆਪਾਂ ਚਾਹੁੰਦੇ ਹੁੰਦੇ ਹਾਂ, ਕਿਉਂਕਿ ਜ਼ਿਆਦਾਤਰ ਬੰਦੇ ਨੇ ਡਰਾਇੰਗ ਰੂਮ ਦੇ ਵਿੱਚ ਬਹੁਤ ਜਿਹੜਾ ਦਿਨ ਦਿਨ ਇੱਥੇ ਹੀ ਬਿਤਾਉਣਾ ਹੁੰਦਾ। ਇਹ ਬਹੁਤ ਖੁੱਲ੍ਹਾ ਏਰੀਆ ਜਿਹੜਾ ਡਰਾਇੰਗ ਰੂਮ, ਇੱਕ ਚਾਨਣਾ ਇੰਨਾ ਪੈਂਦਾ, ਹੱਦੋਂ ਵੱਧ ਚਾਨਣਾ ਪੈਂਦਾ ਵਾ। ਤੇ ਇਹ ਆ ਗਿਆ ਕਿਚਨ ਓਪਨ, ਬਹੁਤ ਸੋਹਣਾ। ਤੇ ਆਓ ਆਪਾਂ ਇੱਧਰ ਰੂਮ ਦਿਖਾਈਏ ਤੁਹਾਨੂੰ ਜਿਹੜੇ, ਕਿਉਂਕਿ ਇਹ ਥ੍ਰੀ ਬੀ ਐਚ ਕੇ ਕੋਠੀ ਹੈ ਇੱਕ ਸੌ ਅਠਾਈ ਗਜ਼ ਦੀ। ਆਜੋ ਰੂਮ ਦਿਖਾਈਏ। ਜੇ ਰੂਮ ਦੀ ਗੱਲ ਕਰੀਏ ਤਾਂ ਤੁਹਾਡੇ ਸਾਹਮਣੇ ਆ ਬਹੁਤ ਹੀ ਜਿਹੜੇ ਖੁੱਲ੍ਹੇ ਡੁੱਲੇ ਰੂਮ ਹੈ, ਜਿਹਦਾ ਐਲ ਸੀ ਡੀ ਦਾ ਕੰਮ ਹੋਇਆ। ਤੇ ਇੱਧਰ ਜੇ ਗੱਲ ਕਰੀਏ ਜਿਹੜੇ ਕੱਪਬੋਰਡ ਹੈ, ਜਿਹਦੇ ਸਲਾਈਡ ਹੈ ਅੱਜ ਕੱਲ੍ਹ ਉਹ ਹੈ। ਜੇ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ। ਜੇ ਅਗਰ ਬਾਥਰੂਮ ਤੁਹਾਨੂੰ ਕੈਮਰਾਮੈਨ ਦਿਖਾ ਰਿਹਾ, ਜਿਹੜਾ ਬਾਥਰੂਮਾਂ 'ਚ ਜਿਹੜੇ ਅੱਜ ਕੱਲ੍ਹ ਫਿਟਿੰਗ ਹੋ ਰਹੀ ਆ ਬਹੁਤ ਵਧੀਆ ਤਰੀਕੇ ਦੇ ਨਾਲ, ਮਤਲਬ ਬਾਥਰੂਮ ਬਹੁਤ ਜਿਹੜੇ ਖੁੱਲ੍ਹੇ ਡੁੱਲੇ ਉਹ ਦਿੱਤੇ ਹੋਏ ਆ। ਤੇ ਵਾਸ਼ਿੰਗ ਏਰੀਏ ਦੀ ਗੱਲ ਕਰੀਏ, ਜੇਕਰ ਆਪਾਂ ਰੂਮ ਰਾਹੀਂ ਬਾਹਰ ਨਿਕਲਦੇ ਹਾਂ ਵਾਸ਼ਿੰਗ ਏਰੀਆ, ਤਾਂ ਜਿਹੜਾ ਵਾਸ਼ਿੰਗ ਏਰੀਆ ਪਿੱਛੇ ਇਹ ਵੀ ਕੈਮਰਾਮੈਨ ਜ਼ਰੂਰ ਦਿਖਾਉਂਦਾ ਵੀ ਇਹ ਵੀ ਬਹੁਤ ਖੁੱਲ੍ਹਾ ਡੁੱਲਾ ਏਰੀਆ ਜਿਹੜਾ ਹੈਗਾ। ਆਓ ਹੁਣ ਆਪਾਂ ਜਿਹੜਾ ਦੂਸਰਾ ਰੂਮ ਆ ਉਹ ਦਿਖਾਈਏ। ਇੱਧਰ ਹੁਣ ਆਪਾਂ ਦੂਸਰਾ ਰੂਮ ਐਂਟਰ ਹੋ ਰਹੇ ਹਾਂ। ਇੱਦਾਂ ਇਹਦੇ ਵਿੱਚ ਵੀ ਜਿਹੜਾ ਕੱਪਬੋਰਡ ਦਾ ਕੰਮ ਹੈ ਉਹ ਲਹਿਦੀ ਡਿਜ਼ਾਈਨਿੰਗ ਤੇ ਲਹਿਦਾ ਸਰਮੈਕਾ ਵਗੈਰਾ ਲਗਾ ਕੇ ਜਿਹੜਾ ਤਿਆਰ ਹੋਣ ਨੂੰ ਹੈ, ਬਹੁਤ ਸੁੰਦਰ ਜਿਹੜਾ ਆਹ ਬਣਾਇਆ ਹੋਇਆ। ਇਹਦੇ 'ਚ ਵੀ ਜਿਹੜਾ ਬਾਥਰੂਮ ਹੈ ਅਟੈਚ ਹੈ ਦੋਨਾਂ ਦੇ ਨਾਲ, ਬਹੁਤ ਸੁੰਦਰ ਜਿਹੜੇ ਬਾਥਰੂਮ ਵਗੈਰਾ ਅਟੈਚ ਹੈ। ਡਾਊਨ ਸੀਲਿੰਗ ਸਾਰਾ ਜਿਹੜਾ ਆਪਾਂ ਨੂੰ ਇੱਕ ਕਮਰੇ ਦੇ ਵਿੱਚ ਜਿੱਦਾਂ ਆਪਣਾ ਮਨ ਲੱਗੇ ਉਹ ਚਾਹੀਦਾ। ਹੁਣ ਆਪਾਂ ਉੱਪਰ ਚੱਲਦੇ ਹਾਂ। ਇਹ ਜਿਹੜਾ ਸਾਰਾ ਥੱਲੜਾ ਏਰੀਆ ਤੁਸੀਂ ਦੇਖ ਲਿਆ, ਹੁਣ ਆਪਾਂ ਉੱਪਰ ਚੱਲਦੇ ਹਾਂ ਕੀ ਬਣਿਆ ਹੋਇਆ।
ਉੱਪਰ ਇਹ ਸਟੀਲ ਦੀ ਸਾਰੀ ਬਹੁਤ ਸੋਹਣਾ ਜਿਹੜਾ ਮਜ਼ਬੂਤ ਹੈ ਜਿਹੜਾ ਬਾਈ ਬਣਾਇਆ ਹੋਇਆ ਇਹਨਾਂ ਨੇ ਸਾਰਾ, ਜਿਹੜਾ ਵੀ ਜਿੱਦਾਂ ਬੱਚੇ ਹੈ ਜਾਂ ਹੋਰ ਹੈ, ਬਹੁਤ ਸੋਹਣਾ ਵਿਊ ਹੈ। ਇਹ ਆਪਾਂ ਉੱਪਰ ਐਂਟਰ ਹੋ ਰਹੇ ਹਾਂ। ਇੱਥੇ ਓਪਨ ਆ ਗਿਆ। ਜਦ ਆਪਾਂ ਉੱਪਰ ਆ ਜਾਂਦੇ ਆ, ਕਿਚਨ ਆ ਗਿਆ ਓਪਨ, ਤੇ ਸਾਹਮਣੇ ਏਰੀਆ ਆ ਗਿਆ, ਜਿੱਦਾਂ ਆਪਾਂ ਇੱਥੇ ਡਾਈਨਿੰਗ ਟੇਬਲ ਵਗੈਰਾ ਰੋਟੀ ਪਾਣੀ ਛਕਣ ਨੂੰ ਉਹ ਆਪਾਂ ਬਣਾ ਸਕਦੇ। ਤੇ ਆਹ ਰੂਮ ਆ ਗਿਆ ਉੱਪਰ ਜਿਹੜਾ ਬਹੁਤ ਸੁੰਦਰ, ਜਿਹੜਾ ਉੱਪਰ ਜਿੱਦਾਂ ਤੁਹਾਨੂੰ ਦੱਸਿਆ ਥ੍ਰੀ ਬੀ ਐਚ ਕੇ ਹੈ, ਤੀਜਾ ਰੂਮ ਹੈ। ਜੇ ਉੱਪਰ ਬਾਥਰੂਮ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਹਿਲਾਂ ਜਿੱਦਾਂ ਤਿਆਰ ਹੋਣ ਨੂੰ ਜਿਹੜੇ ਆਹ ਬਾਥਰੂਮ ਪਹਿਲਾਂ ਜਿਹੜਾ ਕਪਬੋਰਡ ਹੈ, ਤਾਂ ਅੱਗੇ ਜਿਹੜਾ ਇਹ ਬਾਥਰੂਮ ਹੈ, ਆ ਸਾਰਾ ਏਰੀਆ ਹੈ। ਤੇ ਆਜੋ ਆਪਾਂ ਹੁਣ ਬਾਹਰ ਚੱਲੀਏ। ਇਹ ਤੁਹਾਨੂੰ ਜਿਹੜੀ ਸਾਰੀ ਕੋਠੀ ਹੈ ਜੋ ਅਸੀਂ ਹੁਣ ਦਿਖਾ ਚੁੱਕੇ ਹਾਂ, ਤੇ ਆਪਾਂ ਫੇਰ ਬਾਹਰ ਜਾ ਰਹੇ ਹਾਂ। ਜੇ ਅਗਰ ਆਪਾਂ ਬਾਹਰ ਦੀ ਗੱਲ ਕਰੀਏ ਤਾਂ ਵਿਹੜਾ, ਜੇ ਅਗਰ ਆਪਾਂ ਵਿਹੜੇ ਦੀ ਗੱਲ ਕਰੀਏ ਵੀ ਜਿੱਦਾਂ ਇੱਥੇ ਓਪਨ ਜੇ ਕੁਦਰਤ ਦੇ ਨਜ਼ਾਰੇ ਲੈਣੇ ਆ, ਕੁਦਰਤੀ ਹਵਾ, ਕੁਦਰਤੀ ਧੁੱਪ, ਤੇ ਉਹ ਵੀ ਇੱਕ ਚਾਰੇ ਪਾਸੇ ਬਹੁਤ ਸੋਹਣਾ ਜਿਹੜਾ ਮਾਹੌਲ ਹੈ ਇੱਥੇ, ਵੀ ਖੁੱਲ੍ਹਾ ਡੁੱਲ੍ਹਾ ਵਾਤਾਵਰਨ ਹੈ, ਵੀ ਬਹੁਤ ਹੀ ਖੁਸ਼ਹਾਲ। ਆ ਜਾਓ ਆਪਾਂ ਚੱਲੀਏ ਅੱਗੇ। ਇਹ ਹੁਣ ਫੇਰ ਬਾਹਰ ਆ ਗਿਆ ਵੀ ਇਹ ਜਿਹੜੀ ਸੁੰਦਰ ਕੋਠੀ ਦੇ ਮਾਲਕ ਬਣਨ ਲਈ ਤੁਸੀਂ ਸਾਡੇ ਨਾਲ ਦਿੱਤੇ ਹੋਏ ਨੰਬਰਾਂ 'ਚ ਸੰਪਰਕ ਕਰ ਸਕਦੇ ਆ। ਇਹਦੀ ਜਿਹੜੀ ਕੀਮਤ ਵੀ ਰੱਖੀ ਗਈ ਹੈ, ਜਿਹੜੀ ਡਿਮਾਂਡ ਹੈ ਉਹ ਨੱਬੇ ਰੱਖੀ ਗਈ ਹੈ, ਤੇ ਬਾਕੀ ਬੈਠ ਕੇ ਗੱਲਬਾਤ ਹੋ ਜੂਗੀ। ਜਿਨ੍ਹਾਂ ਨੇ ਇੱਕ ਸੌ ਪੱਚੀ ਸੈਕਟਰ ਸਨੀ ਇੰਨਕਲੇਵ, ਕਿਉਂਕਿ ਅਸੀਂ ਪਹਿਲਾਂ ਵੀ ਇੱਕ ਕੋਠੀ ਪਾਈ ਸੀ, ਬਹੁਤ ਜ਼ਿਆਦਾ ਡਿਮਾਂਡ ਹੈ ਲੋਕਾਂ ਦੀ, ਇੱਥੇ ਆਉਣ ਦੀ ਬਹੁਤ ਇੱਛਾ। ਜੇ ਮੈਂ ਖਰੜ ਦੀ ਗੱਲ ਕਰਾਂ, ਡਿਵੈਲਪਮੈਂਟ ਹੋਇਆ ਜਦ, ਤਾਂ ਸਭ ਤੋਂ ਪਹਿਲਾਂ ਜਿਹੜਾ ਮੇਰੇ ਸੋਝੀ ਦੇ ਵਿੱਚ ਜਿਹੜਾ ਸਨੀ ਇੰਨਕਲੇਵ ਹੈ ਇਹ ਵੀ ਇਹ ਬਹੁਤ ਤੇਜ਼ੀ ਨਾਲ ਡਿਵੈਲਪਮੈਂਟ ਹੋਇਆ ਸੀਗਾ, ਤੇ ਇੱਥੇ ਬਹੁਤ ਲੋਕਾਂ ਦੀ ਇੱਛਾ ਹੈ, ਬੜੀ ਡਿਮਾਂਡ ਹੈ। ਤੇ ਇਹ ਸੋਹਣੀ ਕੋਠੀ ਦੇ ਮਾਲਕ ਬਣਨ ਲਈ ਸਾਡੇ ਨਾਲ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਇਸ ਘਰ ਦੇ ਮਾਲਕ ਬਣੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।